ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗੁਣਜ ਅਤੇ ਗੁਣਨਖੰਡਾਂ ਨਾਲ ਸੰਬੰਧਿਤ ਟੈਸਟ 77 ਹੈ ਜਿਹੜਾ ਉਹ ਕਰਨ ਲੱਗੇ ਆ ਬੇਟਾ। ਤਾਂ ਪਹਿਲਾ ਸਵਾਲ ਹੈ, ਇੱਕ ਅਭਾਜ ਸੰਖਿਆ ਦੇ ਕਿੰਨੇ ਗੁਣਨਖੰਡ ਹੁੰਦੇ ਆ? ਸਭ ਤੋਂ ਪਹਿਲਾਂ ਤਾਂ ਬੇਟਾ ਸਾਨੂੰ ਇਹ ਪਤਾ ਹੋਣਾ ਚਾਹੀਦਾ ਅਭਾਜ ਸੰਖਿਆ ਕਿਹਨੂੰ ਕਹਿੰਦੇ ਆ। ਜਿਵੇਂ ਸਭ ਤੋਂ ਪਹਿਲੀ ਅਭਾਜ ਸੰਖਿਆ 2 ਆ, ਤਾਂ 2 ਦੇ ਗੁਣਨਖੰਡ ਕਿਹੜੇ ਬਣਨਗੇ? 1 ਗੁਣਾ 2, ਆ 2 ਹੀ ਬਣ ਗਏ ਬੇਟਾ, ਇਦੂ ਵੱਧ ਤਾਂ ਬਣਦੇ ਨਹੀਂ। ਜੇ ਦੂਜੀ ਅਭਾਜ ਸੰਖਿਆ 3 ਆ, 3 ਦੇ ਗੁਣਨਖੰਡ ਕੀ ਬਣਦੇ ਆ? 1 ਗੁਣਾ 3, 2 ਹੀ ਬਣਦੇ ਆ। ਤਾਂ ਹਰ ਅਭਾਜ ਸੰਖਿਆ ਦੇ ਬੇਟਾ 2 ਹੀ ਗੁਣਨਖੰਡ ਹੁੰਦੇ ਆ, ਇੱਕੋ ਸੰਖਿਆ ਆਪ ਹੁੰਦੀ ਹੈ ਤੇ ਇੱਕ 1 ਹੁੰਦਾ ਹੈ, ਠੀਕ ਹੈ। ਤਾਂ ਇਸ ਕਰਕੇ ਬੇਟਾ ਅਸੀਂ ਇਹਦਾ B ਤੇ 2 ਆਨਸਰ ਦਿੰਦਾ ਪਿਆ, ਅਸੀਂ ਸੈਕਿੰਡ ਵਨ ਨੂੰ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ, ਕਹਿੰਦਾ 18 ਤੇ 24 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਦੱਸੋ। 18 ਤੇ 24 ਦੇ ਸਾਂਝੇ ਗੁਣਨਖੰਡ ਬੇਟਾ, ਪਹਿਲਾਂ ਤਾਂ ਅਸੀਂ 18 ਤੇ 24 ਦੇ ਗੁਣਨਖੰਡ ਬਣਾਵਾਂਗੇ। 18 ਦੇ ਗੁਣਨਖੰਡ ਆ ਜਿਹੜੇ ਬੇਟਾ ਉਹ ਕੀ ਬਣਨਗੇ? 1 ਗੁਣਾ 18, ਜਿੱਥੇ ਬੇਟਾ ਗੁਣਾ ਕਰਕੇ 18 ਆ ਜਾਂਦਾ ਉਹ ਗੁਣਨਖੰਡ ਹੁੰਦੇ ਸਾਰੇ। ਫਿਰ 2 ਗੁਣਾ 9 18 ਹੁੰਦੇ ਆ ਬੇਟਾ। ਫਿਰ 3 ਗੁਣਾ 6 18 ਹੁੰਦੇ ਆ, ਠੀਕ ਹੈ। ਫਿਰ 4 ਤੇ 5 ਤੇ 6 ਗੁਣਾ 3 ਤਾਂ ਹੋ ਗਏ 7, ਤੇ ਹੁਣ ਬੇਟਾ ਰਿਪੀਟ ਕਰਨਗੇ ਇਹ, ਠੀਕ ਹੈ। ਤਾਂ 6 ਗੁਣਨਖੰਡ ਬਣ ਗਏ, 1 2 3 6 9 18, 18 ਦੇ, ਠੀਕ ਹੈ। ਤੇ 24 ਦੇ ਗੁਣਨਖੰਡ 1 ਗੁਣਾ 24 ਬਰਾਬਰ 24, 2 ਗੁਣਾ 12 ਬਰਾਬਰ 24, ਠੀਕ ਹੈ, 3 ਗੁਣਾ 8 ਬਰਾਬਰ 24, ਆ ਸਾਰੇ ਗੁਣਨਖੰਡ ਬਣ ਰਹੇ ਇਹਦੇ। 4 ਗੁਣਾ 6 ਬਰਾਬਰ 24, ਠੀਕ ਹੈ। ਤਾਂ 5 ਤੇ ਵੀ ਨਹੀਂ, 6 ਗੁਣਾ 4 ਹੋ ਗਿਆ, 7 ਗੁਣਾ 8 ਗੁਣਾ 3 ਪਹਿਲਾਂ ਹੀ ਹੋ ਗਿਆ। ਤਾਂ ਇਹਦੇ ਗੁਣਨਖੰਡ ਆਹ, ਇਹਦੇ ਆਹ ਆ। ਇੱਕ ਤਾਂ ਬੇਟਾ ਇੱਕ ਸਾਂਝਾ ਦੋਵਾਂ ਦੇ ਵਿੱਚ ਹੈਗਾ, ਇੱਕ 2 ਸਾਂਝਾ ਆ, ਇਹਦੇ 'ਚ ਵੀ ਹੈਗਾ, ਇਹਦੇ 'ਚ ਵੀ ਹੈਗਾ, ਇੱਕ 3 ਵੀ ਸਾਂਝਾ ਆ, ਇਹਦੇ 'ਚ ਵੀ ਹੈਗਾ, ਇਹਦੇ ਵਿੱਚ ਵੀ ਹੈਗਾ ਆ, ਇੱਕ 6 ਸਾਂਝਾ ਆ, ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਵੀ ਹੈ। ਇਦੋਂ ਇਲਾਵਾ ਕੋਈ ਵੀ ਗੁਣਨਖੰਡ ਸਾਂਝਾ ਨਹੀਂ ਹੈਗਾ। ਤਾਂ ਇਸ ਕਰਕੇ ਕਿੰਨੇ ਗੁਣਨਖੰਡ ਸਾਂਝੇ? 1 2 3 ਤੇ 4। ਤਾਂ ਇਹੀ ਪੁੱਛਿਆ ਬੇਟਾ, 18 ਤੇ 24 ਦੇ ਵਿਚਕਾਰ ਸਾਂਝੇ ਗੁਣਨਖੰਡਾਂ ਦੀ ਸੰਖਿਆ D1 ਹੈ ਜਿਹੜਾ ਸਾਡਾ ਰਾਈਟ ਆਨਸਰ ਆਊਗਾ 4, ਠੀਕ ਹੈ। ਤਾਂ ਅਸੀਂ D1 ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 3, ਕਹਿੰਦਾ 14 ਅਤੇ 77 ਦੇ ਵਿਚਕਾਰ 7 ਦੇ ਗੁਣਜਾਂ ਦੀ ਸੰਖਿਆ ਹੈ। 14 ਅਤੇ 77 ਦੇ ਵਿਚਕਾਰ ਬੇਟਾ, 14 ਅਤੇ 77 ਨੂੰ ਵਿੱਚ ਨਹੀਂ ਲੈਣਾ, 7 ਦੇ ਪਹਾੜੇ ਤੇ ਬਾਕੀ ਜਿੰਨੀਆਂ ਰਕਮਾਂ ਆਉਂਦੀਆਂ ਉਹ ਵਿੱਚ ਆਣਗੀਆਂ। ਸੱਤੂ ਤੀਆਂ 21 ਬੇਟਾ, ਸੱਤੂ ਚੌਕਾ 28, ਸੱਤੂ ਪੰਜਾ 35, ਸੱਤੂ ਚਿਕ 42, ਸੱਤੂ 7 49, ਸੱਤੂ 8 56, ਸੱਤੂ ਨਾਮ 63 ਤੇ ਸੱਤੂ ਦਾਇਆ 70, 11 7 77 ਆ ਜਾਣੇ, ਉਹ ਨਹੀਂ। ਆ ਬੇਟਾ ਇਹਦੇ ਜਿਹੜੇ 7 ਦੇ ਗੁਣਜ ਆ ਜਿਹੜੇ 14 ਤੇ 77 ਦੇ ਵਿਚਕਾਰ ਆਉਂਦੇ, ਇਹਨਾਂ ਨੂੰ ਗਿਣ ਲੈਣੇ, 1 2 3 4 5 6 7 8। ਤਾਂ ਕਿੰਨੇ ਇਹਦੇ ਗੁਣਜਾਂ ਦੀ ਸੰਖਿਆ? 8। C1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4, ਕਹਿੰਦਾ 20 ਦੇ ਗੁਣਨਖੰਡ ਹਨ। ਤਾਂ 20 ਦੇ ਗੁਣਨਖੰਡ ਬੇਟਾ ਅਸੀਂ ਕਿਵੇਂ ਬਣਾਵਾਂਗੇ? ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਸਵਾਲ ਕੀਤਾ ਸੀ, 1 ਗੁਣਾ 20 ਬਰਾਬਰ 20, ਆਹ ਦੋਵੇਂ ਗੁਣਨਖੰਡ ਆ, 2 ਗੁਣਾ 10 ਬਰਾਬਰ 20, 3 ਤੇ ਨਹੀਂ ਜਾਂਦਾ, 4 ਗੁਣਾ 5 ਬਰਾਬਰ 20, ਠੀਕ ਹੈ। ਇਦੂ ਬਾਅਦ ਦੇ ਵਿੱਚ ਬੇਟਾ ਜਾਂਦਾ ਕਿਸੇ ਤੇ? 6 7 8 ਤੇ ਵੀ ਨਹੀਂ, 9 ਤੇ, 10 ਦੂਣਾ ਹੋ ਚੁੱਕੇ ਹੋਏ ਆ। 1 2 4 5 10 ਤੇ 20, 20 ਦੇ ਗੁਣਨਖੰਡ ਹੈਗੇ ਆ। 1 2 4 5 10 ਤੇ 20, D1 ਆ ਜਿਹੜਾ ਬੇਟਾ ਸਾਡੇ ਕੋਲੇ ਰਾਈਟ ਆਨਸਰ ਆਊਗਾ। ਤਾਂ ਆਹ ਦੇਖੋ, 1 2 4 5 10 ਤੇ 20, ਇਹ ਸਾਡਾ ਰਾਈਟ ਆਨਸਰ ਬਣਦਾ ਪਿਆ ਹੈ, ਠੀਕ ਹੈ ਬੇਟਾ। ਤਾਂ D1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5, ਕਹਿੰਦਾ 36 ਦੇ ਗੁਣਨਖੰਡਾਂ ਦੀ ਸੰਖਿਆ ਹੈ। ਤਾਂ 36 ਦੇ ਗੁਣਨਖੰਡਾਂ ਦੀ ਸੰਖਿਆ ਬੇਟਾ ਅਸੀਂ ਕੱਢ ਲੈਣੀ ਹੈ। ਕਿਵੇਂ ਕੱਢਾਂਗੇ? ਇਹਦੇ ਕੱਢਾਂਗੇ ਗੁਣਨਖੰਡ, 1 ਗੁਣਾ 36 ਬਰਾਬਰ 36, 2 ਗੁਣਾ 18 ਬਰਾਬਰ 36, ਠੀਕ ਹੈ, ਤੇ 3 ਗੁਣਾ 12 ਬਰਾਬਰ 36, 4 ਗੁਣਾ 9 ਬਰਾਬਰ 36। ਇਹ ਬੇਟਾ ਪਹਾੜਿਆਂ 'ਚ ਐਕਸਪਰਟ ਹੋਣਾ ਪਊਗਾ ਇਸ ਸਵਾਲ ਕੱਢਣ ਦੇ ਲਈ। ਤੇ 4 ਤੋਂ ਬਾਅਦ 5 ਤੇ ਨਹੀਂ, 6, 6 ਗੁਣਾ 6 ਬਰਾਬਰ 36, ਠੀਕ ਹੈ। 7 ਤੇ ਵੀ ਨਹੀਂ, 8 ਤੇ ਵੀ ਨਹੀਂ, 9 ਗੁਣਾ 4, 9 ਗੁਣਾ 4 ਹੋ ਗਏ, 12 ਗੁਣਾ 3 ਵੀ ਹੋ ਗਏ, ਬਾਕੀ ਸਾਰੇ ਹੋ ਗਏ। ਤਾਂ ਆਹ ਬੇਟਾ ਇਹਦੇ ਗੁਣਨਖੰਡ ਬਣ ਗਏ। ਆਹ ਜਿਹੜਾ ਦੋ ਛੀਕਿਆਂ ਚੋਂ ਛੀਕਾ ਇੱਕ ਵਾਰੀ ਲਵਾਂਗੇ ਅਸੀਂ, ਠੀਕ ਹੈ। ਤਾਂ ਇਹਦੇ ਗੁਣਨਖੰਡ 1 2 3 4 6 9 12 18 ਤੇ 36। ਤਾਂ ਇਹਦੀ ਸੰਖਿਆ 1 2 3 4 5 6 7 8 ਤੇ 9 ਕਿੰਨੀ ਬਣ ਗਈ ਬੇਟਾ ਇਹਦੇ ਗੁਣਨਖੰਡਾਂ ਦੀ ਸੰਖਿਆ? 9। ਤਾਂ D1 ਨੂੰ 9 ਆਨਸਰ ਦਿੰਦਾ ਪਿਆ, D1 ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 6, ਹੇਠ ਲਿਖਿਆਂ ਵਿੱਚੋਂ ਕਿਹੜਾ 316 ਦਾ ਗੁਣਨਖੰਡ ਨਹੀਂ ਹੈ? ਤਾਂ ਬੇਟਾ, ਇਹ ਕੱਲ੍ਹ ਦੇ ਪੇਪਰ 'ਚ ਆਪਾਂ ਸਵਾਲ ਕੀਤਾ ਸੀਗਾ। ਗੁਣਨਖੰਡ ਆ ਜਿਹੜਾ, ਉਹ ਜਿਹੜੀ ਸੰਖਿਆ ਦਾ ਗੁਣਨਖੰਡ ਹੁੰਦਾ, ਉਹ ਸੰਖਿਆ ਨੂੰ ਪੂਰਾ ਪੂਰਾ ਵੰਡਦਾ। ਬਾਕੀ ਇਹ 1 ਤੇ ਵੀ ਵੰਡੀ ਜਾਂਦੀ, 158 ਤੇ ਵੀ ਵੰਡੀ ਜਾਂਦੀ, 79 ਤੇ ਵੀ, 308 ਤੇ ਜਿਹੜੀ 316 ਨਹੀਂ ਵੰਡੀ ਜਾਂਦੀ। ਕੱਲ੍ਹ ਆਪਾਂ ਵੰਡ ਕੇ ਦੇਖਿਆ ਸੀ। ਇਸ ਕਰਕੇ D1 ਨੂੰ ਅਸੀਂ as a right answer tick ਕਰਾਂਗੇ, ਠੀਕ ਹੈ। ਅੱਗੇ ਆ ਗਿਆ ਸੱਤਵਾਂ ਸਵਾਲ, ਕਹਿੰਦਾ 25 ਤੋਂ ਛੋਟੇ 3 ਦੇ ਗੁਣਜਾਂ ਦੀ ਸੰਖਿਆ ਹੈ। ਤਾਂ 25 ਤੋਂ ਛੋਟੇ 3 ਦੇ ਗੁਣਜ ਬੇਟਾ ਕਿਹੜੇ? ਇੱਕ ਤਾਂ 3 ਦਾ ਗੁਣਜ 3 ਹੀ ਹੋ ਗਿਆ, 3, 6, 9, 12, 15, 18, 21 ਤੇ 24। ਆ ਸਾਰੇ 3 ਦੇ ਗੁਣਜ ਆ ਜਿਹੜੇ 25 ਤੋਂ ਛੋਟੇ ਆ। 1, 2, 3, 4, 5, 6, 7, 8। ਤਾਂ 25 ਤੋਂ ਛੋਟੇ 3 ਦੇ ਗੁਣਜਾਂ ਦੀ ਸੰਖਿਆ ਕਿੰਨੀ ਆ ਗਈ? 8। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰਾਂਗੇ, ਠੀਕ ਹੈ। ਅੱਗੇ ਆ ਗਿਆ ਬੇਟਾ 8, ਹਰੇਕ ਟਾਂਕ ਸੰਖਿਆ ਦਾ ਗੁਣਨਖੰਡ ਹੈ। ਤਾਂ ਹਰੇਕ ਟਾਂਕ ਸੰਖਿਆ ਦਾ ਗੁਣਨਖੰਡ ਬੇਟਾ 1 ਹੁੰਦਾ ਆ, ਠੀਕ ਹੈ। ਤਾਂ ਇਸ ਕਰਕੇ ਬੇਟਾ ਅਸੀਂ 1 ਨੂੰ as a right answer tick ਕਰ ਦਵਾਂਗੇ, ਕਿਉਂਕਿ ਇੱਕ ਹਰ ਸੰਖਿਆ ਦਾ, ਟਾਂਕ ਸੰਖਿਆ ਦਾ ਗੁਣਨਖੰਡ ਹੁੰਦਾ ਹੈ, ਠੀਕ ਹੈ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 9, 80 ਦੇ ਅਭਾਜ ਗੁਣਨਖੰਡ ਹਨ। ਹੁਣ ਬੇਟਾ ਉਹਨੇ ਗੁਣਨਖੰਡ ਨਹੀਂ ਪੁੱਛੇ, ਹੁਣ ਉਹਨੇ ਅਭਾਜ ਗੁਣਨਖੰਡ ਪੁੱਛੇ ਆ। ਆਪਾਂ ਅਭਾਜ ਗੁਣਨਖੰਡਾਂ ਦਾ ਇਸ ਤਰ੍ਹਾਂ ਕੱਢਾਂਗੇ, ਠੀਕ ਹੈ। ਤਾਂ 80 ਲਿਖਾਂਗੇ ਵਿੱਚ 2 ਦੇ ਪਹਾੜੇ ਤੇ 40, 2 ਤੇ 20, ਫਿਰ 2 ਤੇ 2 ਦਾਇਆ ਵੀ, ਫਿਰ 2 ਤੇ 2 5 10। ਇਦੂੰ ਬਾਅਦ ਤਾਂ 5 ਏਕਮ 5 ਜਾਊਗਾ, ਏਕਾ ਅਸੀਂ ਲੈਂਦੇ ਨਹੀਂ ਕਿਉਂਕਿ ਅਭਾਜ ਸੰਖਿਆਵਾਂ 'ਚ ਇੱਕ ਨਹੀਂ ਆਉਂਦਾ। ਤਾਂ ਇਹਦੇ ਗੁਣਨਖੰਡ 1, 2, 3, 4 ਦੂਏ ਤੇ 1 ਪੰਜਾ ਹੋ ਗਿਆ, ਠੀਕ ਹੈ। ਤਾਂ ਦੇਖੋ 1, 2, 3, 4 ਦੂਏ, 1 ਪੰਜਾ, A1 ਹੀ ਇਹਦਾ ਰਾਈਟ ਆਨਸਰ ਬਣਦਾ ਪਿਆ ਹੈ। ਤੇ ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 9। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।